ਹੁਣ ਇਹ ਜਿਹੜਾ ਮੇਰਾ ਗੁਰੂ ਅੱਖਰ ਆਉਂਦਾ, ਗੱਲਾਂ ਤੇ ਬੜੀਆਂ ਨੇ ਵਿਚਾਰਨ ਵਾਲੀਆਂ, ਤੇ ਕਈ ਵਾਰੀ ਟਾਈਮ ਦੀ ਬੰਦਿਸ਼ ਹੋ ਜਾਂਦੀ ਹੈ। ਇਹ ਮੇਰਾ ਗੁਰੂ ਜਿਹੜਾ, ਇਹਦਾ ਕੀ ਅਰਥ ਆ? ਮੇਰੇ ਗੁਰੂ ਦਾ ਅਰਥ ਆ ਵੀ ਜਿਹਨੂੰ ਮੈਂ ਗੁਰੂ ਧਾਰਨ ਕੀਤਾ ਵਾ, ਜਿਹਦੀ ਮੈਂ ਮਰਜ਼ਾਦਾ ਮੰਨ ਲਈ ਆ, ਜਿਹਦੇ ਮੈਂ ਨਿਯਮ ਮੰਨਣਾ, ਗੱਲੀ ਬਾਤੀ ਨਹੀਂ। ਮੈਨੂੰ ਇੱਕ ਫੋਨ ਆਇਆ ਕਿਸੇ ਵੀਰ ਦਾ ਕਿ ਸਾਡੇ ਪਿੰਡ ਦਾ ਇੱਕ ਜ਼ਿਮੀਂਦਾਰਾਂ ਦਾ, ਪਤਾ ਨਹੀਂ ਕਿਹਨਾਂ ਦਾ ਪਰਿਵਾਰ, ਮੈਨੂੰ ਹੁਣ ਚੇਤਾ ਭੁੱਲ ਗਿਆ, ਵੀ ਉਹ ਵੀਰ ਜਾਂਦੇ ਆ ਗਿਰਜੇ, ਤੇ ਕੀ ਕਰੀਏ? ਮੈਂ ਕਿਹਾ ਆਪਣੀ ਮਰਜ਼ੀ ਆ ਕਿਸੇ ਦੀ, ਜੇ ਉਹ ਤੁਰ ਪਿਆ ਵਾ ਗਿਰਜੇ ਨੂੰ, ਸਮਝਾਉਣ ਦਾ ਯਤਨ ਕਰੋ, ਜੇ ਕੋਈ ਨਹੀਂ ਸਮਝਦਾ ਤੇ ਉੱਥੇ ਜਪ ਕੇ ਵੇਖ ਲੈ। ਅੱਛਾ ਚਲੋ, ਉਹ ਦਿਨ ਦੋ ਨਹੀਂ ਲੰਘੇ ਤੇ ਉਹਦੀ ਘਰ ਵਾਲੀ ਚੜ੍ਹਾਈ ਕੀਤੀ। ਉਹਦੀ ਜਦੋਂ ਘਰ ਵਾਲੀ ਚੜ੍ਹਾਈ ਕੀਤੀ, ਹਾਂ ਜ਼ਿਮੀਂਦਾਰਾਂ ਦੇ ਪਰਿਵਾਰ, ਉਹਦੀ ਜਦੋਂ ਘਰ ਵਾਲੀ ਚੜ੍ਹਾਈ ਕੀਤੀ ਤੇ ਉਹਦੇ ਪਰਿਵਾਰ ਆਉਣੇ ਸੀ ਸਾਰੇ ਆ ਅੰਮ੍ਰਿਤਧਾਰੀ ਗੁਰਸਿੱਖ ਤੁਹਾਡੇ ਵਰਗੇ, ਉਹ ਸਾਰੇ ਇਕੱਠੇ ਹੋਏ ਤੇ ਉਹ ਕਹਿੰਦੇ ਆ ਹੁਣ ਕੋਈ ਕਿੱਡਾ ਵੀ ਕਿਸੇ ਦਾ ਪਰਿਵਾਰ ਦਾ ਪਿਆਰਾ ਹੋਵੇ, ਜਵਾਨ ਵੀ ਮੌਤ ਕਿਉਂ ਨਾ ਹੋ ਜੇ, ਮਸਲਾ ਤੇ ਇਹੋ ਹੀ ਥੋੜ੍ਹੇ ਚਿਰ ਬਾਅਦ ਬਣਦਾ ਨਾ ਵੀ ਕਦੋਂ ਲੈ ਕੇ ਜਾਣਾ। ਗੱਲਾਂ ਤੇ ਇਹੋ ਚੱਲਦੀਆਂ ਵੀ ਕਦੋਂ ਸੰਸਕਾਰ, ਘੱਟ ਫੂਟੇ ਕੋਈ ਬਾਤ ਨਾ ਪੁੱਛੇ, ਕਾਢੋ ਕਾਢੀ ਹੋਈ, ਚਲੋ ਵੀ ਲੈ ਚਲੋ ਲੈ ਚਲੋ। ਹੁਣ ਜਦੋਂ ਲੈ ਚਲੋ ਵਾਲੀ ਗੱਲ ਹੋਈ ਤੇ ਉਹ ਕਹਿੰਦੇ ਸੱਦਨੇ ਆ ਬਾਬਾ ਜੀ ਨੂੰ। ਉਸੇ ਬਾਬਾ ਜੀ ਨੂੰ ਸੱਦਿਆ ਜਿਨ੍ਹਾਂ ਨੂੰ ਮੈਂ ਘਲਾਉਂਦਾ ਰਿਹਾ ਵੀ ਉਹਨੂੰ ਸਮਝਾਓ, ਉਹਨੂੰ ਸਮਝਾਓ, ਉਹ ਨਹੀਂ ਮੰਨਦਾ। ਹੁਣ ਉਹ ਬਾਬਾ ਜੀ ਵੱਲ ਆ ਗਿਆ ਤਾਂ ਬਾਬਾ ਜੀ ਨੇ ਮੈਨੂੰ ਫੋਨ ਕੀਤਾ ਵੀ ਉਹ ਹੁਣ ਸੱਦਦੇ ਆ ਜੀ, ਉਹ ਲਾਗੇ ਹੀ ਪਿੰਡ ਵਾ, ਉਹ ਸੱਦਦੇ ਆ। ਮੈਂ ਕਿਹਾ ਬਿਲਕੁਲ ਨਹੀਂ ਜਾਣਾ, ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਦੇ। ਉਹਨੂੰ ਕਹੋ ਤੂੰ ਪਾਦਰੀ ਸਾਹਿਬ ਨੂੰ ਲਿਆ, ਚਾਰ ਬੰਦੇ ਕ੍ਰਿਸਚਨ ਲਿਆ ਤੇ ਡੱਬਾ ਬਣਾ ਤੇ ਉਸ ਡੱਬੇ ਵਿੱਚ ਰੱਖ ਕੇ ਆਪਣੀ ਪਤਨੀ ਨੂੰ ਲੈ ਚੱਲ, ਉੱਥੇ ਜਾ ਕੇ ਦਫਨਾ ਲਾ। ਅਸੀਂ ਕਿਸੇ ਦੀ ਨਾ ਨਿੰਦਿਆ ਕਰਦੇ ਹਾਂ, ਨਾ ਅਸੀਂ ਕਿਸੇ ਨੂੰ ਮਾੜਾ ਬੋਲਦੇ ਹਾਂ। ਤੇ ਬਾਬਾ ਜੀ ਤੁਸੀਂ ਨਹੀਂ ਜਾਣਾ ਹੁਣ, ਕਿਉਂਕਿ ਸਾਡਾ ਗੁਰੂ ਤੇ ਗੁਰੂ ਕੇ ਸੇਵਾਦਾਰ ਕਿਸੇ ਦੇ ਨੌਕਰ ਨਹੀਂ ਗੇ ਵੀ ਕੋਈ ਆਵਾਜ਼ ਮਾਰੇ ਤੇ ਅਸੀਂ ਦੌੜੇ ਜਾਈਏ ਉਹਨਾਂ ਦੇ ਘਰਾਂ ਨੂੰ। ਇੱਦਾਂ ਤੇ ਜੋ ਮਰਜ਼ੀ ਹੁੰਦਾ ਰਹੂਗਾ। ਫਿਰ ਜਦੋਂ ਉਹਨੇ ਜਵਾਬ ਦੇ ਦਿੱਤਾ ਭਾਈ ਸਾਹਿਬ ਨੇ ਵੀ ਨਹੀਂ ਜੀ ਅਸੀਂ ਨਹੀਂ ਜਾ ਸਕਦੇ, ਜਿਹਨੂੰ ਤੁਸੀਂ ਗੁਰੂ ਮੰਨਦੇ ਹੀ ਨਹੀਂ ਹੁਣ ਉਹਨੂੰ ਕਿਉਂ ਆਵਾਜ਼ ਮਾਰਦੇ ਹੋ, ਤੇ ਜਿਹਨੂੰ ਤੁਸੀਂ ਮੰਨਦੇ ਹੋ ਲਿਆਓ, ਸਾਨੂੰ ਕੋਈ ਨਾਰਾਜ਼ਗੀ ਨਹੀਂ। ਤੇ ਉਹ ਵੀ ਕਹਿੰਦਾ ਵੀ ਠੀਕ ਆ, ਚਲੋ ਫਿਰ ਇਦਾਂ ਹੀ ਕਰ ਲੈਂਦੇ ਆ, ਲਿਆਉਣਾ ਪਾਦਰੀ ਨੂੰ। ਪਤਾ ਸੀ ਉਹਨੂੰ ਮੇਰੇ ਆਖੇ ਨਹੀਂ ਕਿਸੇ ਨੇ ਆਉਣਾ। ਅਸੀਂ ਪਾਦਰੀ ਸਾਹਿਬ ਦੀ ਵੀ ਕਿਸੇ ਦੀ ਨਿੰਦਿਆ ਨਹੀਂ ਕਰਦੇ, ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਜਦੋਂ ਉਹ ਲੈਣ ਤੁਰਿਆ ਤੇ ਜਿੰਨੇ ਉਹਦੇ ਰਿਸ਼ਤੇਦਾਰ ਉਹਦੇ ਭੈਣ ਭਰਾ ਸੀ ਨਾ, ਉਹ ਕਹਿੰਦੇ ਨੇ ਮਗਰ ਜਾਣ ਵਾਸਤੇ ਵੀ ਉਹ ਸਾਰੇ ਕ੍ਰਿਸਚਨ ਇਕੱਠੇ ਕਰ ਲਾ, ਨਾ ਅਸੀਂ ਆਉਣਾ ਹੀ ਤੇ ਨਾ ਤੇਰੇ ਕਿਸੇ ਨੇ ਬਹਿਣਾ ਹੀ, ਅਸੀਂ ਚੱਲੇ ਆਪੋ ਆਪਣੇ ਘਰਾਂ ਨੂੰ, ਉਹੀ ਬੰਦੇ ਆਉਣ ਤੇ ਉਹੀ ਤੇਰੇ ਘਰ ਆਉਣ ਤੇ ਉਹੀ ਤੇਰਾ ਸਾਰਾ ਕੰਮ ਕਰਨ। ਜਦੋਂ ਇੰਨੀ ਗੱਲ ਹੋਈ, ਪੰਥ ਨੂੰ ਕਹਿ ਤੇ ਦਈਦਾ ਵੀ ਕੋਈ ਗੱਲ ਨਹੀਂ, ਜਦੋਂ ਕੋਈ ਪੰਥ ਚੋਂ ਬਾਹਰ ਨਿਕਲਦਾ ਤੇ ਪਤਾ ਫੇਰ ਲੱਗਦਾ ਜਦੋਂ ਸੁੱਤੇ ਪਏ ਦੀਆਂ ਵੱਖੀਆਂ ਫੜਕਦੀਆਂ ਵੀ ਹੁਣ ਕੀ ਕਰਾਂਗੇ, ਕਿਸੇ ਬੰਦੇ ਨੇ ਮੂੰਹ ਮੱਥੇ ਨਹੀਂ ਲਾਉਣਾ ਸਾਨੂੰ ਕਿਸੇ ਨੇ।
ਗੱਲਾਂ ਕਰਨੀਆਂ ਸੌਖੀਆਂ ਨੇ, ਪੰਥ ਦਾ ਪਤਾ ਬਾਅਦ ਵਿੱਚ ਲੱਗਦਾ। ਜਦੋਂ ਉਹਦੇ ਰਿਸ਼ਤੇਦਾਰਾਂ ਨੇ ਆਖਿਆ ਸਾਡਾ ਕੋਈ ਮਤਲਬ ਨਹੀਂ ਕਿਸੇ ਦੀ ਦੁਆ ਵਿੱਚ ਖਲੋਣ ਦਾ, ਨਾ ਅਸੀਂ ਇਹਨੂੰ ਨੱਪਣ ਵਿੱਚ ਤੇਰੇ ਨਾਲ ਜਾਵਾਂਗੇ, ਜੋ ਗੁਰੂ ਘਰ ਦੀ ਮਰਜ਼ਾਦਾ ਅਸੀਂ ਤੇ ਉਹ ਕਰਨਾ, ਜੇ ਤੂੰ ਨਹੀਂ ਕਰਨਾ ਅਸੀਂ ਚੱਲੇ ਆ, ਤੂੰ ਉਹ ਸਾਰੇ ਮਹੱਲੇ ਨੂੰ ਸੱਦ ਲਾ। ਜਦੋਂ ਸਾਰਿਆਂ ਨੇ ਆਪੋ ਆਪਣੀਆਂ ਗੱਡੀਆਂ ਤਿਆਰ ਕੀਤੀਆਂ, ਕੱਲੇ ਕੱਲੇ ਬੰਦੇ ਦੇ ਅੱਗੇ ਹੱਥ ਜੋੜ ਕੇ ਖਲੋ ਕੇ ਆਖਿਆ ਮੈਨੂੰ ਮਾਫੀ ਦੇ ਦਿਓ, ਮੈਂ ਗਲਤ ਸਾਂ, ਅੱਜ ਤੋਂ ਬਾਅਦ ਮੈਂ ਕਿਤੇ ਵੀ ਨਹੀਂ ਜਾਂਦਾ, ਕਿਉਂਕਿ ਗੁਰੂ ਘਰ ਵਰਗੀ ਮਰਜ਼ਾਦਾ ਹੋਰ ਕਿਤੇ ਨਹੀਂ ਹੋ ਸਕਦੀ।
ਸਤਿ ਸ਼੍ਰੀ ਅਕਾਲ।
ਔਰ ਫੇਰ ਉਹ ਸਾਰੇ ਭੈਣ ਭਰਾ ਵਾਪਸ ਆਏ। ਫੇਰ ਮੈਨੂੰ ਗ੍ਰੰਥੀ ਸਿੰਘ ਦਾ ਫੋਨ ਆਇਆ, ਗਿਆਨੀ ਜੀ ਹੁਣ ਕੀ ਕਰੀਏ, ਉਹ ਹੁਣ ਚਰਨੀ ਪੈ ਗਿਆ ਮਹਾਰਾਜ ਦੇ। ਤੇ ਮੈਂ ਕਿਹਾ ਤੇ ਲਿਖਿਆ ਹੋਇਆ ਵੀ ਜਿਹੜੇ ਚਰਨੀ ਪੈ ਗਏ ਨੇ ਉਹਨਾਂ ਦੀ ਪ੍ਰਤਪਾਲਣਾ ਕਰੋ, ਜਾਓ ਹੁਣ ਉਹਨਾਂ ਦੇ ਘਰ। ਫਿਰ ਉਹ ਗਏ, ਗ੍ਰੰਥੀ ਸਿੰਘ ਨੇ ਅਰਦਾਸ ਕੀਤੀ, ਗੁਰਮਤਿ ਅਨੁਸਾਰ ਉਸ ਬੀਬੀ ਜੀ ਦਾ ਸੰਸਕਾਰ ਹੋਇਆ, ਸ੍ਰੀ ਅਖੰਡ ਪਾਠ ਸਾਹਿਬ ਰੱਖਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਚਰਨ ਪਾਏ, ਸਾਰੇ ਕੰਮ ਗੁਰੂ ਕੀ ਮਰਜ਼ਾਦਾ ਮੁਤਾਬਕ ਹੋਏ। ਤੇ ਉਸ ਬੰਦੇ ਨੇ ਮੁੜ ਕੇ ਕਦੀ ਗੁਰਮਤਿ ਤੋਂ ਇੱਧਰ ਉੱਧਰ ਝਾਤੀ ਨਹੀਂ ਮਾਰੀ। ਗੱਲਾਂ ਕਰਨੀਆਂ ਸੌਖੀਆਂ, ਜਦੋਂ ਬੰਦਾ ਫਸੇ ਪਤਾ ਫੇਰ ਲੱਗਦਾ। ਇੱਥੇ ਵੀ ਮੈਨੂੰ ਇੱਕ ਬੰਦਾ ਕਹਿੰਦਾ ਸੀ, ਹੈ ਉਹ ਜ਼ਿਮੀਂਦਾਰਾਂ ਦਾ, ਉਹਨੇ ਮੈਨੂੰ ਕਿਹਾ ਸੀ ਵੀ ਕਿਹੜੇ ਪੰਜ ਪਿਆਰੇ, ਅਸੀਂ ਨਹੀਂ ਮੰਨਦੇ ਕਿਸੇ ਦੀ ਮਰਜ਼ਾਦਾ ਨੂੰ। ਤੇ ਮੈਂ ਅਜੇ ਤੱਕ ਉਹਦਾ ਨਾਂ ਨਹੀਂ ਗਾ ਲਿਆ ਕਿਸੇ ਦੇ ਅੱਗੇ। ਮੈਂ ਮਨ ਵਿੱਚ ਇਹੀ ਆ ਵੀ ਪਤਾ ਕੋਈ ਨਹੀਂ ਪਹਿਲੋਂ ਦੁਨੀਆ ਤੋਂ ਮੈਂ ਚਲੇ ਜਾਣਾ ਕਿ ਜਾਂ ਉਹਨੇ ਚਲੇ ਜਾਣਾ, ਜੇ ਮੇਰੇ ਹੁੰਦਿਆਂ ਕੋਈ ਗੱਲ ਹੋਈ ਤੇ ਮੈਂ ਕਹੂੰਗਾ ਜ਼ਰੂਰ, ਜਿਹੜਾ ਗੁਰੂ ਕੇ ਪੰਜ ਪਿਆਰਿਆਂ ਨੂੰ ਨਹੀਂ ਮੰਨਦਾ। ਮੈਨੂੰ ਉਹਨੇ ਕਿਹਾ ਸੀ ਕਿਹੜੀ ਅੰਮ੍ਰਿਤ ਛਕਾਉਣ ਦੀ ਮਰਜ਼ਾਦਾ, ਇਹ ਸਭ ਤੁਸੀਂ ਝੂਠ ਬੋਲਦੇ ਹੋ ਜੋ ਕੁਝ ਕਰਦੇ ਹੋ। ਉਹ ਵੀ ਜੇ ਕਿਤੇ ਚੜ੍ਹਾਈ ਕਰ ਗਿਆ ਤੇ ਉਹਦੇ ਘਰ ਵੀ ਕੋਈ ਗ੍ਰੰਥੀ ਨਹੀਂ ਜਾਊਗਾ ਤੇ ਕੋਈ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਲੈ ਕੇ ਜਾਊਗਾ। ਜਿਹੜਾ ਮਹਾਰਾਜ ਦੀ ਗੱਲ ਨੂੰ ਨਹੀਂ ਮੰਨਦਾ, ਉਹ ਜਿਨ੍ਹਾਂ ਦੀਆਂ ਮੰਨਦਾ, ਜਿਨ੍ਹਾਂ ਜਥੇਬੰਦੀਆਂ ਦੇ ਪਿੱਛੇ ਲੱਗ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ, ਗੁਰੂ ਕੇ ਬਣਾਏ ਪੰਜ ਪਿਆਰਿਆਂ ਦੀ ਨਿੰਦਿਆ ਤੇ ਬਦਨਾਮੀ ਕਰਦਾ, ਉਹ ਮੁੜ ਕੇ ਉਹਨਾਂ ਨੂੰ ਲਿਆਉਣ, ਫਿਰ ਅਸੀਂ ਕਿਉਂ ਜਾਈਏ ਉੱਥੇ? ਇਹ ਜਦੋਂ ਇਦਾਂ ਦੀ ਗੱਲ ਹੁੰਦੀ ਆ, ਫਿਰ ਉਦਣ ਜੇ ਕੋਈ ਗੱਲ ਹੋਈ ਤੇ ਵੇਖਿਓ ਉਹਨਾਂ ਦੇ ਟੱਬਰ ਨਾਲ ਕੀ ਬਣਦਾ, ਤੇ ਫਿਰ ਆਪੇ ਬੰਦਿਆਂ ਨੇ ਕਹਿਣਾ ਨਹੀਂ ਛੱਡੋ ਜੀ ਛੱਡੋ, ਹੁਣ ਇਸ ਵੇਲੇ ਉਹਨੂੰ ਕੋਈ ਨਹੀਂ ਸਮਝਾਉਂਦਾ।